ਸਵਾਗਤ, ਮੈਂ ਰੀਨਾ ਸੁਮਨ ਤੇ ਇੱਕ ਵਾਰ ਫਿਰ ਤੋਂ ਲੈ ਕੇ ਹਾਜ਼ਰ ਹਾਂ ਤੁਹਾਡੇ ਸਭ ਦਾ ਆਪਣਾ ਹੀ ਸਾਹਿਤਿਕ ਪ੍ਰੋਗਰਾਮ ਜਿਸ ਦਾ ਨਾਮ ਹੈ ਸ਼ਬਦ ਲੋਕ। ਇਸ ਪ੍ਰੋਗਰਾਮ ਦੇ ਜ਼ਰੀਏ ਸਾਹਿਤਿਕ ਸ਼ਖਸੀਅਤਾਂ ਦੇ ਨਾਲ ਸਾਂਝ ਪਾਈ ਜਾਂਦੀ ਹੈ, ਸਾਹਿਤ ਬਾਰੇ ਗੱਲਬਾਤ ਕੀਤੀ ਜਾਂਦੀ ਹੈ, ਉਹਨਾਂ ਦੀ ਜ਼ਿੰਦਗੀ ਨੂੰ ਲੈ ਕੇ ਗੱਲਬਾਤ ਕੀਤੀ ਜਾਂਦੀ ਹੈ। ਤੇ ਜਦੋਂ ਗੱਲ ਆਉਂਦੀ ਹੈ ਸਮਾਜਿਕ ਸਰੋਕਾਰਾਂ ਦੀ, ਤੇ ਇੱਕ ਸਾਹਿਤਕਾਰ ਵੱਲੋਂ ਸਮਾਜਿਕ ਸਮੱਸਿਆਵਾਂ ਨੂੰ ਉਜਾਗਰ ਕਰਨ ਦੇ ਲਈ ਆਪਣੀਆਂ ਲਿਖਤਾਂ ਰਾਹੀਂ ਪੇਸ਼ ਕੀਤਾ ਜਾਂਦਾ, ਜਿਸ ਵਿੱਚ ਗਜ਼ਲ, ਗੀਤ, ਕਹਾਣੀ ਤੇ ਕਵਿਤਾਵਾਂ ਆ ਜਾਂਦੀਆਂ ਨੇ, ਜਿਸ ਦੇ ਵਿੱਚ ਲੇਖਕ ਵੱਲੋਂ ਆਪਣੇ ਮਨ ਦੇ ਹਾਵ ਭਾਵ ਵੀ ਆਪਣੇ ਗੀਤ, ਗਜ਼ਲ, ਕਵਿਤਾਵਾਂ ਦੇ ਜ਼ਰੀਏ ਆਪਣੇ ਪਾਠਕਾਂ ਤੱਕ ਪਹੁੰਚਾਏ ਜਾਂਦੇ ਨੇ। ਤੇ ਅੱਜ ਸਾਡੇ ਸਟੂਡੀਓ ਦੇ ਵਿੱਚ ਅਸੀਂ ਅਜਿਹੀ ਸ਼ਖਸੀਅਤ ਨੂੰ ਸੱਦਾ ਦਿੱਤਾ ਹੈ ਜਿਨ੍ਹਾਂ ਨੇ ਇੱਕ ਦਰਜਨ ਦੇ ਕਰੀਬ ਪੁਸਤਕਾਂ ਸਾਡੇ ਪਾਠਕਾਂ ਦੇ ਹੱਥਾਂ ਵਿੱਚ ਪਹੁੰਚਾ ਦਿੱਤੀਆਂ ਨੇ ਤੇ ਬਹੁਤ ਅੱਛੀ ਕਵਿਤਾ ਲਿਖਦੇ ਨੇ। ਸੋ ਸਾਡੇ ਅੱਜ ਦੇ ਮਹਿਮਾਨ ਮਲਵਿੰਦਰ ਸਿੰਘ ਜੀ।
ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
ਜੀ ਮਲਵਿੰਦਰ ਸਿੰਘ ਜੀ, ਸਾਡੇ ਅੱਜ ਦੇ ਸਟੂਡੀਓ ਵਿੱਚ ਤੁਹਾਡਾ ਨਿੱਘਾ ਸਵਾਗਤ ਕਰਦੇ ਹਾਂ ਤੇ ਨਾਲ ਦੀ ਨਾਲ ਗੱਲ ਕਰ ਲੈਂਦੇ ਹਾਂ। ਸਾਡੇ ਅੱਜ ਦੇ ਪ੍ਰੋਗਰਾਮ ਦਾ ਆਗਾਜ਼ ਹੋ ਚੁੱਕਾ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਪਹਿਲਾਂ ਗੱਲ ਕੀਤੀ ਜਾਵੇ ਤੁਹਾਡੇ ਪਰਿਵਾਰਕ ਪਿਛੋਕੜ ਬਾਰੇ, ਜ਼ਿੰਦਗੀ ਬਾਰੇ, ਪੜ੍ਹਾਈ ਲਿਖਾਈ ਬਾਰੇ ਤੇ ਕੰਮਕਾਜ ਬਾਰੇ।
ਮੇਰਾ ਅੰਮ੍ਰਿਤਸਰ ਜ਼ਿਲ੍ਹੇ 'ਚ ਪਿੰਡ ਹੈ ਜੀ ਛੱਜਲਵੱਡੀ।
ਜੀ।
ਕਾਫੀ ਵੱਡਾ ਤੇ ਮਸ਼ਹੂਰ ਪਿੰਡ ਹੈ।
ਹੂੰ।
ਉੱਥੋਂ ਦਾ ਜੰਮਪਲ ਹੈ ਮੈਂ।
ਜੀ।
ਉਸੇ ਸਕੂਲ ਤੋਂ ਹੀ ਪੜ੍ਹਿਆ ਹੈਗਾ, ਪਿੰਡ ਦੇ ਸਕੂਲ ਤੋਂ ਹੀ।
ਹੂੰ। ਜੀ।
ਤੇ ਜੇ ਸਾਹਿਤ ਦੀ ਗੱਲ ਕਰੀਏ ਤੇ ਮੇਰੇ ਘਰ 'ਚ ਕੋਈ ਇੰਜ ਦਾ ਮਾਹੌਲ ਨਹੀਂ ਸੀ ਸਾਹਿਤ ਨਾਲ ਜੁੜਨ ਦਾ।
ਹੂੰ। ਜੀ।
ਤੇ ਮਤਲਬ ਬਚਪਨ ਮੇਰਾ ਜਿਹੜਾ ਉਹ ਸਾਹਿਤ ਤੋਂ ਜਾਂ ਕਵਿਤਾ ਤੋਂ ਬਹੁਤ ਦੂਰ ਸੀ।
ਹੂੰ।
ਮੇਰੀ ਪੀੜ੍ਹੀ ਦੇ ਲੋਕਾਂ ਨੂੰ ਅਕਸਰ ਜਿਵੇਂ ਕਹਿੰਦੇ ਆ ਵੀ ਕਾਫੀ ਸੰਘਰਸ਼ ਕਰਨਾ ਪਿਆ ਬਚਪਨ ਦੇ ਵਿੱਚ, ਮੈਂ ਵੀ ਉਹਨਾਂ ਵਿੱਚੋਂ ਹੀ ਸਾਂ।
ਹੂੰ। ਜੀ।
ਤੇ ਉਹ ਇੰਜ ਜੀਵਨ ਬੀਤਿਆ। ਫਿਰ ਉਸ ਤੋਂ ਬਾਅਦ ਮੈਂ ਉੱਥੋਂ ਮੈਟ੍ਰਿਕ ਕਰਨ ਤੋਂ ਬਾਅਦ ਡੀ ਏ ਵੀ ਕਾਲਜ ਅੰਮ੍ਰਿਤਸਰ ਦਾਖਲ ਹੋ ਗਿਆ ਬੀ ਐਸ ਸੀ ਦੇ ਵਿੱਚ।
ਹੂੰ। ਜੀ।
ਫਿਰ ਬੀ ਐਡ ਕੀਤੀ, ਫਿਰ ਐਜ ਸਕੂਲ ਅਧਿਆਪਕ ਜੋਬ ਕੀਤੀ।
ਹੂੰ। ਜੀ। ਤੇ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਕਿਸ ਤਰ੍ਹਾਂ ਤੁਹਾਡੀ ਜ਼ਿੰਦਗੀ ਦੀ ਸ਼ੁਰੂਆਤ ਹੋਈ ਤੇ ਕਿੱਥੇ ਟੀਚਿੰਗ ਸੇਵਾਵਾਂ ਤੱਕ ਤੁਹਾਡਾ ਇਹ ਸਫ਼ਰ ਜਿਹੜਾ ਨਿਰੰਤਰ ਜਾਰੀ ਰਿਹਾ। ਗੱਲ ਕੀਤੀ ਜਾਵੇ ਸਾਹਿਤਿਕ ਸਫ਼ਰ ਦੀ, ਤਾਂ ਸਾਹਿਤ ਵੱਲ ਨੂੰ ਝੁਕਾਅ ਤੁਹਾਡਾ ਕਿਸ ਤਰ੍ਹਾਂ ਹੋ ਗਿਆ?
ਹੂੰ ਹੂੰ
ਕਈ ਵਾਰੀ ਅਸੀਂ ਕਿਸੇ ਵੱਲੋਂ ਪ੍ਰੇਰਿਤ ਹੁੰਦੇ ਹਾਂ ਜਾਂ ਸਾਡੇ ਘਰ ਦਾ ਸਾਹਿਤਿਕ ਮਾਹੌਲ ਹੁੰਦਾ ਹੈ, ਤੇ ਤੁਹਾਡਾ ਸਾਹਿਤ ਵੱਲ ਜਾਣ ਦਾ ਸਬੱਬ ਕਿਸ ਤਰ੍ਹਾਂ ਬਣਿਆ?
ਜਿਵੇਂ ਮੈਂ ਦੱਸਿਆ ਕਿ ਮੇਰੇ ਘਰ 'ਚ ਤੇ ਕੋਈ ਇੰਜ ਦਾ ਮਾਹੌਲ ਨਹੀਂ ਸੀ।
ਹੂੰ। ਹੂੰ ਹੂੰ।
ਸਾਨੂੰ ਸਕੂਲ ਦੇ ਵਿੱਚ ਜਿਹੜੇ ਪੰਜਾਬੀ ਪੜ੍ਹਾਉਂਦੇ ਸਨ ਗਿਆਨੀ ਚਾਨਣ ਸਿੰਘ ਦਿਲਗੀਰ, ਉਹਨਾਂ ਦਾ ਪਰਿਵਾਰ ਜਿਹੜਾ ਕਿ ਸਾਡੇ ਗੁਆਂਢ ਹੀ ਰਹਿੰਦਾ ਸੀ, ਉਹ ਲਿਟਰੇਰੀ ਸਨ ਸਾਰੇ, ਸਾਹਿਤਕ ਸਨ।
ਹੂੰ। ਜੀ। ਹੂੰ। ਜੀ।
ਉਹਨਾਂ ਦਾ ਪੰਜਾਬੀ ਭਾਸ਼ਾ ਨਾਲ, ਪੰਜਾਬੀ ਸਾਹਿਤ ਨਾਲ ਬੜਾ ਨੇੜੇ ਦਾ ਰਿਸ਼ਤਾ ਸੀ।
ਹੂੰ। ਹੂੰ।
ਉਹਨਾਂ ਦਾ ਇੱਕ ਛੋਟਾ ਬੇਟਾ ਜਿਹੜਾ ਸੀ ਉਹ ਮੇਰਾ ਦੋਸਤ ਸੀ ਬਚਪਨ ਦਾ।
ਜੀ। ਹੂੰ।
ਉਹ ਬਾਅਦ 'ਚ ਦਸਵੀਂ ਤੋਂ ਬਾਅਦ ਉਹ ਪਟਿਆਲੇ ਚਲੇ ਗਏ, ਉੱਥੇ ਉਹਨੇ ਕਾਲਜ 'ਚ, ਫਿਰ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਉਹਨੇ ਐਮ ਏ ਕੀਤੀ ਅਤੇ ਉਹਦੇ ਨਾਲ ਸਾਡਾ ਰਾਬਤਾ ਬਣਿਆ ਸੀ, ਚਿੱਠੀ ਪੱਤਰ ਆਉਂਦਾ ਸੀ।
ਜੀ। ਹੂੰ। ਜੀ।
ਉਹਨੇ ਹੀ ਉਤਸ਼ਾਹਿਤ ਕੀਤਾ ਮੈਨੂੰ ਪੜ੍ਹਨ ਲਈ ਵੀ ਅਤੇ ਕਵਿਤਾ ਲਿਖਣ ਲਈ ਵੀ।
ਹੂੰ। ਜੀ।
ਮਤਲਬ ਤੋਂ ਮੈਨੂੰ ਇੰਝ ਲੱਗਦਾ ਹੁੰਦਾ ਕਿ ਕਵਿਤਾ ਸ਼ਾਇਦ ਹਰ ਇੱਕ ਦੇ ਅੰਦਰ ਹੀ ਪਈ ਹੁੰਦੀ ਹੈ, ਉਹਨੂੰ ਹਲੂਣਾ ਜਿਹੜਾ ਹੈ ਉਹ ਕੋਈ ਨਾ ਕੋਈ ਸਬੱਬ ਬਣਦਾ, ਕਿਸੇ ਲਈ ਕੋਈ ਬਣ ਜਾਂਦਾ, ਕਿਸੇ ਲਈ ਕੋਈ ਅਧਿਆਪਕ ਚੰਗਾ ਬਣ ਜਾਂਦਾ, ਕਿਸੇ ਲਈ ਕੋਈ ਘਰੋਂ ਹੀ ਮਿਲ ਜਾਂਦੀ ਕਿਸੇ ਨੂੰ, ਕਿਸੇ ਦਾ ਕੋਈ ਆਲਾ ਦੁਆਲਾ ਇੰਝ ਦਾ ਹੁੰਦਾ।
ਹੂੰ। ਹੂੰ। ਬਣਦਾ, ਬਿਲਕੁਲ। ਹੂੰ। ਹੂੰ। ਜੀ।
ਮੈਨੂੰ ਉਹ ਦੋਸਤ ਕੋਲੋਂ ਇਹ ਹਲੂਣਾ ਮਿਲਿਆ ਅਤੇ ਮੈਂ ਸਾਹਿਤ ਨਾਲ ਵੀ ਜੁੜਿਆ ਅਤੇ ਕਵਿਤਾ ਨਾਲ ਵੀ ਜੁੜਿਆ।
ਹੂੰ। ਹੂੰ। ਜੀ। ਅ, ਜਿਸ ਤਰ੍ਹਾਂ ਤੁਹਾਡੀਆਂ ਕਵਿਤਾਵਾਂ ਦੀਆਂ ਕਾਫੀ ਪੁਸਤਕਾਂ ਨੇ ਜਿਹੜੀਆਂ ਸਾਡੇ ਪਾਠਕਾਂ ਤੱਕ ਪਹੁੰਚ ਚੁੱਕੀਆਂ ਨੇ, ਅ, ਅਸੀਂ ਚਾਹੁੰਦੇ ਹਾਂ ਕਿ ਕਿਸੇ ਇੱਕ ਕਵਿਤਾ ਦੇ ਨਾਲ ਜਿਹੜੀ ਹਾਜ਼ਰੀ ਹੈ ਉਹ ਜ਼ਰੂਰ ਸਾਡੇ ਦਰਸ਼ਕਾਂ ਤੱਕ ਲਵਾ ਲਈ ਜਾਵੇ ਤੇ ਕੋਈ ਆਪਣੀ ਕਵਿਤਾ ਜਿਹੜੀ ਤੁਹਾਡੇ ਦਿਲ ਦੇ ਕਰੀਬ ਹੋਵੇ ਵੀ ਮੈਂ ਅੱਜ ਜਿਹੜਾ ਆਪਣੇ ਪ੍ਰੋਗਰਾਮ ਦਾ ਆਗਾਜ਼ ਆ ਇਸ ਕਵਿਤਾ ਦੇ ਨਾਲ ਕਰਨਾ।
ਮੈਂ ਜਿਹੜੀ ਮੇਰੀ ਹੁਣ ਕਿਤਾਬ ਛਪੀ ਨਾ ਕਵਿਤਾ ਦੀ, ਬਹਿਰ ਉਹਦਾ ਨਾਂ ਹੈ, ਉਹਦੇ ਤਿੰਨ ਭਾਗ ਨੇ।
ਜੀ। ਜੀ। ਹੂੰ।
ਉਹਦੇ ਪਹਿਲੇ ਭਾਗ ਦੇ ਵਿੱਚ ਪ੍ਰਵਾਸ ਨਾਲ ਸੰਬੰਧਿਤ ਕਵਿਤਾਵਾਂ ਨੇ, ਕਿਉਂਕਿ ਪ੍ਰਵਾਸ ਮੈਨੂੰ ਜਾਣਾ ਪਿਆ ਬਾਹਰ ਆਪਣੇ ਬੇਟੇ ਕੋਲ ਕੈਨੇਡਾ, ਉੱਥੋਂ ਦੇ ਜਿਹੜੇ ਅਨੁਭਵ ਨੇ ਉਹ ਮੈਂ ਲਿਖੇ ਨੇ ਕਵਿਤਾਵਾਂ ਵਿੱਚ, ਵਾਰਤਕ ਵਿੱਚ ਵੀ ਲਿਖੇ, ਕਵਿਤਾਵਾਂ ਵਿੱਚ ਵੀ ਲਿਖੇ।
ਜੀ। ਹੂੰ। ਜੀ। ਹੂੰ। ਜੀ। ਹੂੰ। ਜੀ।
ਉਹ ਕਵਿਤਾਵਾਂ ਨੇ। ਦੂਜੇ ਭਾਗ ਦੇ ਵਿੱਚ ਬਹਿਰ ਇੱਕ ਬੱਚੀ ਜਿਹੜੀ ਪੋਤੀ ਹੈ ਸਾਡੀ, ਉਹਦੇ ਬਾਰੇ ਕਵਿਤਾਵਾਂ ਨੇ ਬਹੁਤ ਸਾਰੀਆਂ।
ਜੀ। ਹੂੰ।
ਤੀਜੇ ਭਾਗ ਦੇ ਵਿੱਚ ਥੇਹਾਂ ਦੇ ਨਕਸ਼ ਸਿਰਲੇਖ ਅਧੀਨ ਕੁਛ ਕਵਿਤਾਵਾਂ ਨੇ।
ਹੂੰ। ਜੀ।
ਕਵਿਤਾ ਜਿੱਦਾਂ ਤੁਸੀਂ ਕਿਹਾ ਕੋਈ ਸਾਂਝੀ ਕੀਤੀ ਜਾਵੇ ਤਾਂ ਉਹ ਆਪਾਂ ਉਹੀ ਕਰ ਲੈਂਦੇ ਹਾਂ।
ਹੂੰ।
ਵੈਸੇ ਇੱਕ ਕਵਿਤਾ ਮੈਨੂੰ ਯਾਦ ਆ ਰਹੀ ਹੈ, ਦੋ ਕੁ ਲਾਈਨਾਂ ਉਹਦੀਆਂ ਯਾਦ ਆ ਰਹੀਆਂ ਕਿ ਅੱਜ ਦਿਨ ਚੜ੍ਹਿਆ ਹੈ ਨਾ ਤੇਰੇ ਰੰਗ ਵਰਗਾ, ਨਾ ਮੇਰੇ ਮਨ ਵਰਗਾ, ਨਾ ਸਾਡੀ ਸੋਚ ਵਰਗਾ।
ਹੂੰ। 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 ਜੀ।
ਅੱਗੋਂ ਕਵਿਤਾ ਚੱਲਦੀ ਹੈ, ਚਲੋ ਬਾਅਦ ਦੀ ਗੱਲ ਹੈ।
ਹੂੰ।
ਫਿਲਹਾਲ ਆ ਜਿਹੜੀ ਬਹਿਰ ਹੈ ਨਵੀਂ ਛਪੀ ਕਿਤਾਬ ਮੇਰੀ, ਇਹਦੇ ਵਿੱਚ ਪਹਿਲਾ ਭਾਗ ਜਿਹਦੇ ਵਿੱਚ ਪ੍ਰਵਾਸ ਨਾਲ ਸੰਬੰਧਿਤ ਕਵਿਤਾਵਾਂ ਨੇ, ਉਹਦੇ ਵਿੱਚੋਂ ਜਿਹੜਾ ਇੱਕ ਤੁਸੀਂ ਵੀ ਜਾਣਦੇ ਹੋਣੇ, ਸੁਣਿਆ ਹੋਣਾ ਕਿ ਇੱਕ ਬੇਸਮੈਂਟ ਵਾਲਾ, ਇੱਥੇ ਆਪਣੇ ਨਹੀਂ ਹੈ, ਉੱਥੇ ਹਰ ਘਰ ਦੇ ਥੱਲੇ ਬੇਸਮੈਂਟ ਹੈ ਔਰ ਉਹਨੂੰ ਉਹ ਰਿਹਾਇਸ਼ ਵਜੋਂ ਵਰਤਦੇ ਨੇ।
ਹੂੰ। ਜੀ। ਪ੍ਰਵਾਸ ਤੇ ਹੈ। ਹੂੰ। ਹੂੰ। ਜੀ। ਹੂੰ, ਹੂੰ, ਹੂੰ। ਜੀ।
ਤਾਂ ਉਹਦੇ ਉੱਪਰ ਮੈਂ ਦੋ ਕਵਿਤਾਵਾਂ ਲਿਖੀਆਂ ਨੇ ਬੇਸਮੈਂਟ ਦੇ ਉੱਪਰ।
ਜੀ। ਜੀ। ਜੀ।
ਉਹ ਮੈਂ ਕਵਿਤਾ ਜਿਹੜੀ ਹੈ ਤੁਹਾਡੇ ਨਾਲ ਇੱਕ ਸਾਂਝੀ ਕਰਦਾ ਹੈਗਾ ਬੇਸਮੈਂਟ ਵਾਲੀ।
ਜੀ, ਜੀ, ਜੀ।
ਹਾਂਜੀ। ਤਹਿਖਾਨਾ, ਗੁਫਾ ਜਾਂ ਭੋਰਾ ਨਹੀਂ ਹੈ ਬੇਸਮੈਂਟ।
ਹੂੰ। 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 ਹੂੰ।
ਤਹਿਖਾਨਾ, ਗੁਫਾ ਜਾਂ ਭੋਰਾ ਨਹੀਂ ਹੈ ਬੇਸਮੈਂਟ।
ਹੂੰ।
ਪੁੱਤ ਦੀ ਰਸੋਈ ਸਾਂਭਦੀ ਮਾਂ ਦੇ ਮਨ 'ਚ ਆਇਆ ਖੁਦਕੁਸ਼ੀ ਦਾ ਖਿਆਲ ਹੈ ਬੇਸਮੈਂਟ।
ਹੂੰ। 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 ਹੂੰ।
ਉਦਾਸ ਕੰਧਾਂ ਦੀ ਚੁੱਪ 'ਚ ਘਿਰਿਆ ਸਲਾਬਿਆ ਹਨੇਰਾ ਨਹੀਂ ਹੈ ਬੇਸਮੈਂਟ।
ਹੂੰ। ਹੂੰ।
ਬ੍ਰੇਕਫਾਸਟ ਕਰਦੇ ਬਾਪ ਦਾ ਮੱਖਣ ਕੱਟਣ ਲੱਗਿਆਂ ਕੰਬਿਆ ਹੱਥ ਹੈ ਬੇਸਮੈਂਟ।
ਬੇਸਮੈਂਟ।
ਬੇਸਮੈਂਟ ਉਹ ਕਵਿਤਾ ਹੈ
ਹੂੰ।
ਜਿਸ ਦੇ ਸ਼ਬਦਾਂ ਨੇ ਅਜੇ ਹੋਰ ਉਦਾਸ ਹੋਣਾ ਹੈ।
ਹੂੰ।
ਬੇਸਮੈਂਟ ਉਹ ਕਵਿਤਾ ਹੈ ਜਿਸ ਦੇ ਸ਼ਬਦਾਂ ਨੇ ਅਜੇ ਹੋਰ ਉਦਾਸ ਹੋਣਾ ਹੈ, ਜਿਸ ਦੇ ਅਰਥਾਂ ਨੇ ਅਜੇ ਹੋਰ ਗਹਿਰੇ ਉਤਰਨਾ ਹੈ।
ਕਵਿਤਾ ਹੈ। ਹੋਰ ਉਦਾਸ। ਹੂੰ। ਹੂੰ।
ਬਨੇਰੇ ਤੇ ਬੈਠਾ ਘਰ ਨਹੀਂ ਹੈ ਬੇਸਮੈਂਟ।
ਹੂੰ।
ਬਨੇਰੇ ਤੇ ਬੈਠਾ ਘਰ ਨਹੀਂ ਹੈ ਬੇਸਮੈਂਟ, ਕੋਠੜੀ 'ਚ ਦਮ ਤੋੜ ਰਿਹਾ ਘਰ ਦਾ ਅਹਿਸਾਸ ਹੈ ਬੇਸਮੈਂਟ।
ਨਹੀਂ ਹੈ ਬੇਸਮੈਂਟ। ਹੂੰ। ਹੂੰ। ਹੂੰ।
ਬੇਸਮੈਂਟ 'ਚ ਬੈਠਿਆਂ ਬੇਸਮੈਂਟ ਬਾਰੇ ਸੋਚਣਾ ਤੇ ਸੋਚਦੇ ਸੋਚਦੇ ਗੁਆ ਬਹਿਣੀ ਆਪਣੀ ਸੋਚਣ ਸ਼ਕਤੀ, ਗੁਆਚੇ ਛਿਣ ਦਾ ਪਾਗਲਪਣ ਹੁੰਦੀ ਹੈ ਬੇਸਮੈਂਟ।
ਹੂੰ। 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 ਜੀ।
ਬੇਸਮੈਂਟ ਦੇ ਸਲਾਬੇ ਹਨੇਰੇ 'ਚ ਜਿਊਣ ਦੇ ਸਬੱਬ ਤਲਾਸ਼ ਦੀ ਕਵਿਤਾ ਅਸਲ 'ਚ ਕਵਿਤਾ ਨਹੀਂ ਹੁੰਦੀ, ਮਨੁੱਖ ਅੰਦਰਲੀ ਛਟਪਟਾਹਟ ਦਾ ਕਾਵਿਕ ਇਜ਼ਹਾਰ ਹੁੰਦੀ ਹੈ ਬੇਸਮੈਂਟ।
ਹੂੰ। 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 ਜੀ।
ਤੁਸੀਂ ਅਜੇ ਤਿਆਗ ਦੇਵੋ, ਤੁਸੀਂ ਅਜੇ ਤਿਆਗ ਦੇਵੋ ਬੇਸਮੈਂਟ ਬਾਰੇ ਕਵਿਤਾ ਲਿਖਣ ਦਾ ਖਿਆਲ।
ਹੂੰ। ਤਿਆਗ ਦਿਓ। ਹੂੰ।
ਤੁਹਾਡੇ ਝੋਲੇ ਵਿੱਚ ਬੀਬੇ ਸ਼ਬਦ ਇਸ ਦੇ ਹਾਣ ਦੇ ਨਹੀਂ।
ਹੂੰ।
ਬੇਸਮੈਂਟ ਪ੍ਰਵਾਸੀਆਂ ਦਾ ਉਧਾਰ ਲਿਆ ਗੁੰਝਲਦਾਰ ਸੁਪਨਾ ਹੈ, ਅਯਾਸ਼ ਛਿਣਾਂ ਦਾ ਗਾਰਬੇ ਸਾਂਭਦਾ ਕੋਨਾ ਹੈ, ਸ਼ਿਫਟਾਂ ਨੂੰ ਸਾਂਭਦਾ ਭੀੜ ਦਾ ਬਸੇਰਾ ਹੈ ਬੇਸਮੈਂਟ।
ਹੂੰ। ਹੂੰ। ਹੂੰ, ਬੇਸਮੈਂਟ। ਸੋ ਉਹ ਬਹੁਤ ਵਧੀਆ ਬੇਸਮੈਂਟ ਦੇ ਉੱਤੇ ਤੁਸੀਂ ਕਵਿਤਾ ਲਿਖੀ, ਕਿਉਂਕਿ ਬਹੁਤ ਸਾਰੇ ਸਾਡੇ ਜਦੋਂ ਇੱਧਰੋਂ ਪੰਜਾਬੀ ਜਾਂ ਹੋਰ ਵਿਦੇਸ਼ਾਂ ਤੋਂ ਕੋਈ ਵੀ ਜਾਂਦਾ ਹੈ, ਕਿਤੇ ਵੀ ਪ੍ਰਵਾਸ ਕਰਦਾ, ਤੇ ਉੱਥੇ ਜਾ ਕੇ ਪਹਿਲਾਂ ਉਹਨੂੰ ਆਪਣਾ ਘਰ ਲੈਣ ਤੋਂ ਪਹਿਲਾਂ ਬੇਸਮੈਂਟ ਦੇ ਵਿੱਚ ਸਹਾਰਾ ਲੈਣਾ ਪੈਂਦਾ ਹੈ, ਰਹਿਣਾ ਪੈਂਦਾ।
ਹਾਂ, ਹਰ ਇੱਕ ਨੂੰ ਪਹਿਲਾਂ ਜਾ ਕੇ ਜਿਹੜਾ ਹਰ ਇੱਕ ਨੂੰ ਬੇਸਮੈਂਟ ਰਹਿਣਾ ਪੈਂਦਾ।
ਹਾਂਜੀ, ਕਿਉਂਕਿ ਕਾਫੀ ਸਟਰਗਲ ਤੋਂ ਬਾਅਦ ਜਿਹੜੀ ਸਾਡੀ ਜ਼ਿੰਦਗੀ ਆ, ਉਹ ਗੱਡੀ ਜਿਹੜੀ ਹੈ ਜ਼ਿੰਦਗੀ ਦੀ, ਉਹ ਹੌਲੀ ਹੌਲੀ ਆਪਣੀ ਲੀਹ 'ਤੇ ਆਉਂਦੀ ਹੈ।
ਹਾਂ, ਹੂੰ
ਤੇ ਕਾਫੀ ਅੱਛਾ ਤੁਸੀਂ ਆਪਣਾ ਅਨੁਭਵ ਜਿਹੜਾ ਆਪਣੀ ਇਸ ਕਿਤਾਬ ਦੇ ਵਿੱਚ ਸਾਂਝਾ ਕੀਤਾ। ਜ਼ਿਕਰ ਕਰ ਲਿਆ ਜਾਵੇ ਤੁਹਾਡੀ ਇਸ ਕਿਤਾਬ ਬਹਿਰ ਦਾ, ਤਾਂ ਬੀਤੇ ਦਿਨ ਇਹ ਕਾਫੀ ਚਰਚਾ 'ਚ ਰਹੀ ਹੈ ਜਦੋਂ ਦੀ ਆਈ ਹੈ, ਤੇ ਕਾਫੀ ਲੋਕਾਂ ਵੱਲੋਂ ਇਹਨੂੰ ਭਰਵਾਂ ਹੁੰਗਾਰਾ ਵੀ ਮਿਲ ਰਿਹਾ।
ਹੂੰ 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 ਹਾਂ
ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਸੀ ਕਿ ਤਿੰਨ ਪਾਰਟ ਦੇ ਵਿੱਚ ਡਿਵਾਈਡ ਕੀਤੀ ਹੈ, ਇਸ ਦਾ ਖਾਸ ਕੀ ਕਾਰਨ ਲਿਆ ਕਿ ਲੋਕਾਂ ਵੱਲੋਂ ਕਿਸ ਚੀਜ਼ ਨੂੰ ਜ਼ਿਆਦਾ ਜਿਹੜਾ ਪਿਆਰ ਆ ਉਹ ਦਿੱਤਾ ਗਿਆ, ਪਾਠਕਾਂ ਦਾ ਹੁੰਗਾਰਾ ਕਿਸ ਚੀਜ਼ ਨੂੰ ਮਿਲਿਆ ਤਿੰਨਾਂ ਪਾਰਟ ਵਿੱਚੋਂ?
ਹਾਂਜੀ। ਅਸਲ ਦੇ ਵਿੱਚ ਜਿਹੜਾ ਪ੍ਰਵਾਸ ਹੈ ਨਾ, ਪ੍ਰਵਾਸ ਹੁਣ ਚਾਲੀ ਪੰਜਾਹ ਸਾਲ ਪਹਿਲਾਂ ਵਾਲਾ ਪ੍ਰਵਾਸ ਨਹੀਂ ਰਿਹਾ, ਬਦਲ ਗਿਆ ਹੈ, ਉਹਦਾ ਮਹਾਂਦਰਾ ਬਦਲ ਗਿਆ।
ਹੂੰ। ਹੂੰ। ਬਿਲਕੁਲ। ਹੂੰ।
ਪਹਿਲਾਂ ਆਪਣੇ ਪਰਿਵਾਰਾਂ ਚੋਂ ਇੱਕ ਜੀਅ ਜਾਂਦਾ ਸੀ ਬਾਹਰ, ਉੱਥੇ ਕਮਾਈ ਕਰਦਾ ਸੀ, ਪੈਸੇ ਇੱਧਰ ਭੇਜਦਾ ਸੀ।
ਹੂੰ। ਹੂੰ।
ਹੁਣ ਲੋਕ ਪਰਿਵਾਰਾਂ ਸਮੇਤ ਜਾ ਕੇ ਉੱਥੇ ਵਸਣ ਦੀ ਚਾਹਤ ਹੈ ਉਹਨਾਂ ਦੀ ਕਿ ਅਸੀਂ ਉੱਥੋਂ ਦੇ ਸ਼ਹਿਰੀ ਬਣ ਜਾਈਏ, ਉੱਥੇ ਰਹੀਏ।
ਹੂੰ। ਜੀ। ਹੂੰ। ਜੀ।
ਹੁਣ ਪ੍ਰਵਾਸ ਇੰਜ ਦਾ ਹੋ ਗਿਆ।
ਹੂੰ।
ਫਿਰ ਜੇ ਬੱਚੇ ਜਾ ਕੇ ਉੱਥੇ ਵਸ ਗਏ ਨੇ ਤੇ ਉਹਨਾਂ ਦਾ ਅਗਲਾ ਇਹ ਹੁੰਦਾ ਸੋਚ ਅਗਲੀ ਵੀ ਆਪਣੇ ਮਾਪਿਆਂ ਨੂੰ ਆਪਣੇ ਕੋਲ ਬੁਲਾ ਲਈਏ।
ਹੂੰ। ਹੂੰ।
ਉਹ ਮਾਪੇ ਉੱਥੇ ਜਾਂਦੇ ਨੇ।
ਹੂੰ।
ਮਾਪਿਆਂ ਨੇ ਕਿਉਂਕਿ ਸੱਠ ਸਾਲ ਇੱਥੇ ਕੱਟੇ ਹੁੰਦੇ, ਪੰਜਾਹ ਸੱਠ ਸਾਲ, ਉਹਨਾਂ ਵਾਸਤੇ ਉੱਥੇ ਜਾ ਕੇ ਉਸ ਸਿਸਟਮ ਦੇ ਵਿੱਚ ਆਪਣੇ ਆਪ ਨੂੰ ਸੈਟਲ ਕਰਨਾ ਔਖਾ ਹੁੰਦਾ।
ਹੂੰ। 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 ਜੀ। ਹੂੰ।
ਤੇ ਉਹ ਇੱਕ ਅਲੱਗ ਤਰ੍ਹਾਂ ਦੇ ਅਨੁਭਵ ਨੇ ਪ੍ਰਵਾਸ ਦੇ।
ਹੂੰ। ਹੂੰ।
ਉਸ ਕਰਕੇ ਉਹ ਜਿਹੜੇ ਉੱਥੇ ਅਨੁਭਵ ਮੈਂ ਦੇਖੇ, ਲੋਕਾਂ ਨੂੰ ਵੇਖਿਆ, ਵਿਦਿਆਰਥੀ ਵੀਜ਼ੇ 'ਤੇ ਗਏ, ਬੱਚਿਆਂ ਨਾਲ ਗੱਲਾਂ ਕੀਤੀਆਂ, ਮਾਪਿਆਂ ਨਾਲ ਗੱਲਾਂ ਕੀਤੀਆਂ, ਪਾਰਕਾਂ 'ਚ ਬੈਠੇ ਬਜ਼ੁਰਗਾਂ ਨਾਲ ਗੱਲਾਂ ਕੀਤੀਆਂ, ਉਹ ਅਨੁਭਵ ਸਨ ਵੱਖਰੀ ਤਰ੍ਹਾਂ ਦੇ।
ਹੂੰ। ਹੂੰ।
ਉਹ ਅਨੁਭਵ ਨੂੰ ਮੈਂ ਕਵਿਤਾ ਵਿੱਚ ਵੀ ਲਿਖਿਆ ਔਰ ਵਾਰਤਕ ਵਿੱਚ ਵੀ ਲਿਖਿਆ, ਤੇ ਉਹ ਮੈਂ ਦੋਵੇਂ ਤਰ੍ਹਾਂ ਉਹਨਾਂ ਨੂੰ ਲਿਖਿਆ ਹੈਗਾ।
ਹੂੰ। ਜੀ। ਜੀ। ਅ, ਗੱਲ ਕੀਤੀ ਜਾਵੇ ਸਰ ਸਾਹਿਤ ਦੀ ਵਿਧਾ ਦੀ, ਤਾਂ ਇਹ ਵੀ ਜਾਣਨਾ ਚਾਹਾਂਗੇ ਕਿ ਤੁਸੀਂ ਕਿਸ ਵਿਧਾ ਵਿੱਚ ਲਿਖਦੇ ਹੋ? ਕਵਿਤਾ ਤੋਂ ਬਿਨਾਂ ਤੁਸੀਂ ਹੋਰ ਕੀ ਲਿਖਦੇ ਹੋ?
ਕਵਿਤਾ ਤੋਂ ਬਿਨਾਂ ਮੇਰੀਆਂ ਦੋ ਕਿਤਾਬਾਂ ਵਾਰਤਕ ਦੀਆਂ ਛਪ ਗਈਆਂ ਨੇ।
ਜੀ।
ਪਹਿਲੀ ਕਿਤਾਬ ਮੇਰੀ ਛਪੀ ਸੀ ਚੁੱਪ ਦਾ ਮਰਮ ਪਛਾਣੀਏ।
ਹੂੰ।
ਉਹਦੇ ਵਿੱਚ ਮੇਰੇ ਬਚਪਨ ਦੇ ਕੁਝ ਯਾਦਾਂ, ਜਿਹਦੇ 'ਚ ਮੈਂ ਜਿਹੜਾ ਸੰਘਰਸ਼ ਦੌਰਾਨ ਜਿਹੜੀਆਂ ਉਹ ਹੈ ਸੀ ਉਹ, ਫਿਰ ਉਹਦੇ 'ਚ ਮੈਂ ਜਦੋਂ ਜੋਬ ਕਰਦਾ ਸੀ ਸਕੂਲ ਦੇ ਵਿੱਚ, ਉੱਥੋਂ ਦੀ ਕੁਝ ਘਟਨਾਵਾਂ ਜਾਂ ਯਾਦਾਂ ਜਾਂ ਉਹ ਚੇਤੇ ਉਹ।
ਹੂੰ। ਜੀ। ਹੂੰ। ਹੂੰ।
ਫਿਰ ਉਸ ਤੋਂ ਬਾਅਦ ਕੁਝ ਹੋਰ ਸਮਾਜਿਕ ਸਰੋਕਾਰ, ਸਾਹਿਤਕ ਸਰੋਕਾਰ, ਕਵਿਤਾ ਨਾਲ ਸੰਬੰਧਿਤ ਸਰੋਕਾਰ, ਸਾਹਿਤ ਨਾਲ ਸੰਬੰਧਿਤ ਸਰੋਕਾਰ, ਉਹ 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 ਕੁਛ ਆਰਟੀਕਲ ਨੇ।
ਜੀ। ਹੂੰ। ਜੀ।
ਅਤੇ ਉਹਦੇ ਵਿੱਚ ਵੀ ਉਹਦੇ ਵਿੱਚ ਵੀ ਇਹ ਪ੍ਰਵਾਸ ਦੇ ਸਰੋਕਾਰਾਂ ਵਾਲ ਨਾਲ ਸੰਬੰਧਿਤ ਆਰਟੀਕਲ ਵੀ ਉਹਦੇ ਵਿੱਚ ਹੈਗੇ ਨੇ।
ਜੀ।
ਤੋ ਇਹ ਤਿੰਨ ਚਾਰ ਤਰ੍ਹਾਂ ਦਾ ਮਤਲਬ ਸਵੈ ਜੀਵਨੀ ਵਰਗਾ ਵੀ ਹੈ। ਸ਼ੁਰੂ ਸ਼ੁਰੂ ਜਦੋਂ ਪੜ੍ਹੋ ਤੁਸੀਂ, ਇੰਝ ਲੱਗਦਾ ਵੀ ਇਹ ਬੰਦਾ ਆਪਣੀਆਂ ਗੱਲਾਂ ਕਰ ਰਿਹਾ।
ਹੂੰ। ਜੀ। ਕਰ ਰਿਹਾ। ਹੂੰ।
ਅਤੇ ਫਿਰ ਦੂਜਾ ਵੀ ਹੈ, ਸਮਾਜ ਸਾਹਿਤ ਬਾਰੇ ਵੀ ਹੈ, ਸਮਾਜ ਬਾਰੇ ਵੀ ਹੈ, ਸਰੋ ਪ੍ਰਵਾਸ ਬਾਰੇ ਵੀ ਹੈ, ਉਹ ਹਰ ਤਰ੍ਹਾਂ ਦੀ ਹੈ।
ਜੀ। ਜੀ।
ਦੂਜੀ ਜਿਹੜੀ ਮੇਰੀ ਵਾਰਤਕ ਦੀ ਕਿਤਾਬ ਹੁਣ ਛਪੀ ਹੈ ਇਸੇ ਸਾਲ, ਹੁਣੇ ਦੋ ਕੁ ਮਹੀਨੇ ਪਹਿਲਾਂ, ਉਹ ਪ੍ਰਵਾਸ ਦੇ ਸਰੋਕਾਰ।
ਹੂੰ। ਹੂੰ।
ਉਹਦੇ ਵਿੱਚ ਸਾਰੇ ਆਰਟੀਕਲ ਉਹ ਨੇ ਜਿਹੜੇ ਮੈਂ ਉੱਥੇ ਰਹਿੰਦਿਆਂ, ਕੈਨੇਡਾ 'ਚ ਰਹਿੰਦਿਆਂ ਲਿਖੇ ਨੇ, ਉੱਥੋਂ ਦੇ ਅਨੁਭਵ ਨੇ ਜਿਹੜੇ ਮੇਰੇ, ਉਹ ਲਿਖੇ ਆ, ਔਰ ਉਸ ਨੂੰ ਵੀ ਲੋਕ ਕਾਫੀ ਪਸੰਦ ਕਰ ਰਹੇ ਹੈਗੇ।
ਜੀ, ਜੀ। ਹਾਂਜੀ, ਉਹ ਸਾਂਝੇ। ਜੀ।
ਹਾਂ
ਅ, ਸਰ ਜੇ ਗੱਲ ਕੀਤੀ ਜਾਵੇ ਹੁਣ ਤੱਕ ਤੁਹਾਡੀਆਂ ਪੁਸਤਕਾਂ ਦੀ, ਤਾਂ ਮੈਨੂੰ ਲੱਗਦਾ ਵੀ ਇੱਕ ਦਰਜਨ ਦੇ ਕਰੀਬ ਤੁਹਾਡੀਆਂ ਜਿਹੜੀਆਂ ਪੁਸਤਕ ਨੇ ਅ, ਉਹ ਤੁਸੀਂ ਲੋਕ ਅਰਪਣ ਕਰ ਚੁੱਕੇ ਹੋ, ਤੇ ਅਸੀਂ ਚਾਹੁੰਦੇ ਹਾਂ ਕਿ ਵੀ ਜ਼ਰੂਰ ਦੱਸੋ ਕਿ ਹੁਣ ਤੱਕ ਤੁਹਾਡੀਆਂ ਕੁੱਲ ਕਿੰਨੀਆਂ ਕੁ ਪੁਸਤਕ ਨੇ ਜਿਹੜੀਆਂ ਤੁਸੀਂ ਲੋਕ ਅਰਪਣ ਕਰ ਚੁੱਕੇ ਹੋ?
ਹਾਂਜੀ। ਮੇਰੀ ਪਹਿਲੀ ਕਿਤਾਬ ਦੋ ਹਜ਼ਾਰ ਦੋ 'ਚ ਛਪੀ ਸੀ ਕਵਿਤਾ ਦੀ, ਗੈਰ ਹਾਜ਼ਰ ਪੈੜਾਂ ਦੀ ਕਥਾ।
ਹੂੰ। ਜੀ। ਹੂੰ।
ਫਿਰ ਉਸ ਦੇ ਬਾਅਦ ਦੂਜੀ ਆਈ ਸੀ ਕਾਇਆ ਦੇ ਹਰਫ, ਫਿਰ ਬਿਨ ਸਰਲੇਖ, ਫਿਰ ਸਵਾਲ ਨਾ ਕਰ, ਫਿਰ ਸੁਪਨਿਆਂ ਦਾ ਪਿੱਛਾ ਕਰਦੇ ਹਾਂ, ਫਿਰ ਚੁੱਪ ਦੇ ਬਹਾਨੇ, ਫਿਰ ਇਹ ਬਹਿਰ।
ਹੂੰ। ਜੀ। ਹੂੰ। ਜੀ। ਹੂੰ। ਹੂੰ।
ਇਸ ਤੋਂ ਬਿਨਾਂ ਬਿਨਾਂ ਮੇਰੀਆਂ ਦੋ ਕਿਤਾਬਾਂ, ਇੱਕ ਬਾਲ ਕਵਿਤਾਵਾਂ ਦੀ ਹੈ ਫੁੱਲ ਝੜੀ, ਇੱਕ ਹਾਈਕੂ ਜਿਹੜਾ ਛੋਟੀ ਵਿਧਾ ਹੁੰਦੀ ਹੈ ਹਾਈਕੂ ਲਿਖਣ ਵਾਲੀ, ਜਾਪਾਨੀ ਕਾਵਿ ਰੂਪ, ਉਹਦੇ ਵਿੱਚ ਵੀ ਚਿੜੀਆਂ ਦਾ ਪਿੰਡ ਨਾਂ ਦੀ ਕਵਿਤਾ ਕਿਤਾਬ ਮੇਰੀ ਹੈਗੀ।
ਜੀ। ਹੂੰ। ਹੂੰ। ਜੀ। ਹੂੰ। ਹੂੰ।
ਉਸ ਤੋਂ ਬਿਨਾਂ ਜਿਹੜੀ ਦੋ ਕਿਤਾਬਾਂ ਦੀ ਆਪਾਂ ਹੁਣੇ ਗੱਲ ਕੀਤੀ ਹੈ ਵੀ ਇੱਕ ਬਹਿਰ ਕਵਿਤਾ ਦੀ ਕਿਤਾਬ, ਇੱਕ ਪ੍ਰਵਾਸ ਦੇ ਸਰੋਕਾਰ, ਉਹ ਵਾਰਤਕ ਦੀ ਕਿਤਾਬ ਹੈ।
ਹੂੰ। ਹੂੰ। ਜੀ।
ਤੋ ਇਹ ਤਕਰੀਬਨ ਇੱਕ ਕੋਈ ਚੋਣਵੀਆਂ ਕਵਿਤਾਵਾਂ ਦਾ ਹਿੰਦੀ ਅਨੁਵਾਦ ਵੀ ਛਪਿਆ ਹੈ।
ਹੂੰ। ਜੀ। ਜੀ।
ਤੋ ਤਕਰੀਬਨ ਇੱਕ ਦਰਜਨ ਕਿਤਾਬਾਂ ਜਿੱਦਾਂ ਤੁਸੀਂ ਕਿਹਾ ਸੀਗਾ ਉਹ ਹੈਗੀਆਂ, ਹੋ ਗਈਆਂ ਨੇ।
ਹੂੰ, ਹੈਗੀਆਂ। ਜੀ। ਅ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਵੀ ਹਿੰਦੀ ਦੇ ਵਿੱਚ ਵੀ ਅਨੁਵਾਦ ਹੋਇਆ, ਤੇ ਅਸੀਂ ਇਹ ਵੀ ਜਾਣਨਾ ਚਾਹਾਂਗੇ ਕਿ ਕਿਹੜੀਆਂ-ਕਿਹੜੀਆਂ ਭਾਸ਼ਾਵਾਂ ਦੇ ਵਿੱਚ ਤੁਸੀਂ ਸਾਹਿਤ ਦੀ ਜਿਹੜੀ ਆ ਰਚਨਾ ਆ ਉਹ ਕਰ ਚੁੱਕੇ ਹੋ?
ਹਿੰਦੀ ਦੇ ਵਿੱਚ ਤਾਂ ਮੈਂ ਰਚਨਾ ਨਹੀਂ ਕੀਤੀ, ਕਿਸੇ ਹੋਰ ਭਾਸ਼ਾ 'ਚ ਨਹੀਂ ਕੀਤੀ, ਮੈਂ ਪੰਜਾਬੀ ਵਿੱਚ ਹੀ ਕਰਦਾ ਹਾਂ।
ਹੂੰ। ਜੀ।
ਹਿੰਦੀ 'ਚ ਅਨੁਵਾਦ ਕੀਤੀਆਂ ਕਿਸੇ ਨੇ ਮੇਰੀਆਂ ਚੋਣਵੀਆਂ ਕਵਿਤਾਵਾਂ ਨੂੰ ਹਿੰਦੀ 'ਚ ਅਨੁਵਾਦ ਕੀਤਾ ਔਰ ਉਹ ਕਿਤਾਬ ਛਪੀ।
ਜੀ। ਜੀ।
ਇਸ ਤਰ੍ਹਾਂ ਹੀ ਮੇਰੇ ਮਨ 'ਚ ਸੀ ਹੈਗਾ ਕਿ ਮੈਂ ਆਹ ਜਿਹੜੀ ਮੇਰੀ ਕਵਿਤਾ, ਲੰਬੀ ਕਵਿਤਾ ਹੈ ਚੁੱਪ ਦੇ ਬਹਾਨੇ, ਵੀ ਇਹ ਗੁਰਮੁਖੀ ਵਿੱਚ ਤਾਂ ਛਪੀ ਹੈ, ਇੱਧਰ ਤਾਂ ਛਪੀ ਹੈ, ਲੋਕ ਪੜ੍ਹ ਰਹੇ ਆ, ਤੇ ਇਹ ਸ਼ਾਹਮੁਖੀ ਵਿੱਚ ਵੀ ਛਪੇ।
ਹੂੰ। ਹੂੰ। ਜੀ।
ਪਾਕਿਸਤਾਨ ਦੇ ਜਿਹੜੇ ਸਾਡੇ ਦੋਸਤ ਨੇ ਉੱਧਰ, ਸ਼ਾਇਰ ਨੇ, ਲੇਖਕ ਨੇ, ਉਹ ਵੀ ਪੜ੍ਹਨ।
ਹੂੰ, ਹੂੰ। ਜੀ।
ਤਾਂ ਉਹ ਇਹ ਉੱਥੇ ਵੀ ਛਪੀ ਹੈ ਲਾਹੌਰ ਦੇ ਵਿੱਚ, ਸ਼ਾਹਮੁਖੀ ਦੇ ਵਿੱਚ ਛਪੀ ਉਹ ਕਿਤਾਬ।
ਹੂੰ, ਜੀ।
ਹਾਂ
ਕਾਫੀ ਫਖਰ ਦੀ ਗੱਲ ਹੈ ਕਿ ਦੂਜੇ ਦੇਸ਼ਾਂ ਦੇ ਵਿੱਚ ਵੀ ਆਪਣੀ ਲੈਂਗੁਏਜ ਦੇ ਵਿੱਚ ਉਹ ਲੋਕ ਸਾਹਿਤ ਨੂੰ ਛਪਾ ਕੇ, ਤੁਹਾਡੀਆਂ ਰਚਨਾਵਾਂ ਨੂੰ ਛਪਾ ਕੇ ਉਹ ਪੜ੍ਹ ਰਹੇ ਨੇ ਤੇ ਕਾਫੀ ਵਧੀਆ ਲੱਗਦਾ ਹੈ ਅ, ਜਦੋਂ ਵੀ ਸਾਹਿਤਕਾਰ ਆਪਣੀਆਂ ਅਜਿਹੀਆਂ ਜਿਹੜੀਆਂ ਜ਼ਿੰਦਗੀ ਦੇ ਪਲ ਨੇ ਉਹ ਸਾਂਝੇ ਕਰਦੇ ਨੇ।
ਹਾਂਜੀ ਹਾਂਜੀ।
ਅ, ਗੱਲ ਕੀਤੀ ਜਾਵੇ ਕਵਿਤਾ ਦੀ ਤਾਂ ਇੱਕ ਹੋਰ ਕਵਿਤਾ ਜਿਹੜੀ ਹੈ ਮੈਨੂੰ ਲੱਗਦਾ ਵੀ ਉਹ ਸਾਨੂੰ ਆਪਣੇ ਦਰਸ਼ਕਾਂ ਦੇ ਰੂਬਰੂ ਕਰ ਦੇਣੀ ਚਾਹੀਦੀ ਹੈ।
ਮੇਰੀ ਦੂਜੀ ਜਿਹੜੀ ਭਾਗ ਦੱਸਿਆ ਇਸ ਦਾ ਬਹਿਰ ਦੇ ਬਾਰੇ, ਉਹ ਬਹਿਰ ਨਾਲ ਸੰਬੰਧਿਤ ਕੋਈ ਕਵਿਤਾ ਜਿਹੜੀ ਉਹ ਆਪਾਂ ਸਾਂਝੀ ਕਰ ਲੈਂਦੇ ਹਾਂ।
ਜੀ। ਹੂੰ। ਜੀ। ਜੀ।
ਬਹਿਰ ਤੇ ਭਾਸ਼ਾ,
ਜੀ।
ਬੱਚਾ ਜਦੋਂ ਛੋਟਾ ਵੱਡਾ ਹੁੰਦਾ ਉਹ ਕਿਹੋ ਜਿਹੀ ਭਾਸ਼ਾ ਵਰਤਦਾ, ਕਿਵੇਂ ਉਹਨੂੰ ਅਸੀਂ ਸਮਝਦੇ ਹਾਂ, ਕੀ ਉਹਦੇ ਅਰਥ ਕੱਢਦੇ ਹਾਂ, ਜੋ ਵੀ ਹੈ ਨਾ।
ਹੂੰ। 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 ਜੀ।
ਵੱਡੀ ਹੋ ਰਹੀ ਹੈ ਬਹਿਰ, ਜਟਲ ਹੋ ਰਹੀ ਉਸ ਦੀ ਭਾਸ਼ਾ।
ਹੂੰ। ਹੂੰ।
ਵੱਡੀ ਹੋ ਰਹੀ ਹੈ ਬਹਿਰ, ਜਟਲ ਹੋ ਰਹੀ ਉਸ ਦੀ ਭਾਸ਼ਾ, ਉਸ ਦੇ ਅੰਗਾਂ ਦੀਆਂ ਹਰਕਤਾਂ ਚੋਂ ਸ਼ਬਦ ਕਿਰਦੇ।
ਬਹਿਰ ਜਟਲ ਹੋ ਹੂੰ। ਹੂੰ। ਹੂੰ।
ਉਸ ਦੇ ਅੰਗਾਂ ਦੀਆਂ ਹਰਕਤਾਂ ਚੋਂ ਸ਼ਬਦ ਕਿਰਦੇ, ਉਸ ਦੇ ਰੋਣ ਦਾ ਤਰੰਨਮ ਭਾਸ਼ਾ ਸਿਰਜਦਾ।
ਸ਼ਬਦ। ਹੂੰ। ਹੂੰ।
ਉਹ ਸੰਵਾਦ ਰਚਾਉਂਦੀ, ਚੀਕਾਂ ਬੁਲਬੁਲੀਆਂ ਨਾਲ ਨਵੀਂ ਭਾਸ਼ਾ ਸਿਰਜਦੀ।
ਹੂੰ। ਹੂੰ। ਜੀ।
ਉਸ ਦੀ ਭਾਸ਼ਾ 'ਚ ਰੋਹ ਵੀ ਹੁੰਦਾ, ਰੋਸ ਵੀ ਤੇ ਬੇਨਤੀ ਵੀ, ਪਰ ਸਮਝਣ ਲਈ ਸੂਝ ਚਾਹੀਦੀ।
ਹੂੰ। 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 ਹੂੰ।
ਉਸ ਦੀਆਂ ਅੱਖਾਂ 'ਚ ਹੰਝੂਆਂ 'ਚ ਭਿੱਜੇ ਸਵਾਲ ਲਟਕਦੇ, ਉਸ ਦੇ ਗਲੇ 'ਚ ਘਰ ਨੂੰ ਵੰਗਾਰਦੇ ਜਵਾਬ ਗੂੰਜਦੇ।
ਹੂੰ। ਜੀ।
ਆਪਣੀ ਮਾਸੂਮ ਭਾਸ਼ਾ 'ਚ ਉਹ ਹਰ ਜਿੱਦ ਪੁਗਾਉਂਦੀ।
ਹੂੰ। ਹੂੰ।
ਆਪਣੀ ਮਾਸੂਮ ਭਾਸ਼ਾ 'ਚ ਉਹ ਹਰ ਜਿੱਦ ਪੁਗਾਉਂਦੀ, ਖਲੋਤਿਆਂ ਨਾਲ ਖਲੋਂਦੀ, ਤੁਰਦਿਆਂ ਨਾਲ ਤੁਰਦੀ, ਬੈਠਿਆਂ ਨੂੰ ਨਕਾਰਦੀ।
ਜਿੱਦ ਪੁਗਾਉਂਦੀ। ਹੂੰ। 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 ਹੂੰ।
ਗੂੜ੍ਹੇ ਰੰਗ, ਭੱਦੇ ਨਕਸ਼ ਤੇ ਉੱਚੇ ਬੋਲ ਉਸ ਅੰਦਰ ਖੌਫ ਸਿਰਜਦੇ।
ਹੂੰ। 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 ਹੂੰ।
ਉਹ ਕੋਮਲ ਰੰਗਾਂ ਨੂੰ ਪਿਆਰਦੀ, ਸੂਖਮ ਛੋਹਾਂ ਨੂੰ ਦੁਲਾਰਦੀ, ਮਮਤਾਮਈ ਬੋਲਾਂ ਨੂੰ ਸਵੀਕਾਰਦੀ।
ਹੂੰ। ਹੂੰ। ਹੂੰ।
ਖਿਡੌਣਿਆਂ ਨਾਲ ਗੱਲਾਂ ਕਰਦੀ, ਉਹ ਗੂੰਗਾ ਯੁੱਧ ਲੜਦੀ।
ਹੂੰ। ਹੂੰ।
ਖਿਡੌਣਿਆਂ ਨਾਲ ਗੱਲਾਂ ਕਰਦੀ, ਉਹ ਗੂੰਗਾ ਯੁੱਧ ਲੜਦੀ, ਖਿਡੌਣੇ ਨੂੰ ਵਗਾਹ ਮਾਰਦੀ, ਹਵਾ 'ਚ ਆਪਣੀ ਮੁਸਕਾਨ ਖਿੰਡਾ ਜਿੱਤ ਦਾ ਪਰਚਮ ਲਹਿਰਾਉਂਦੀ।
ਗੂੰਗਾ ਯੁੱਧ ਲੜਦੀ। ਹੂੰ। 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 ਹੂੰ।
ਹੱਸਣਾ, ਖੇਡਣਾ ਤੇ ਰੋਣਾ,
ਹੂੰ। ਹੂੰ।
ਹੱਸਣਾ, ਖੇਡਣਾ ਤੇ ਰੋਣਾ ਉਸ ਦੀ ਮਰਜ਼ੀ ਤੇ ਨਿਰਭਰ ਕਰਦਾ, ਉਸ ਦੀ ਭਾਸ਼ਾ ਤੋਂ ਸਮਝਣਾ ਪੈਂਦਾ।
ਤੇ ਰੋਣਾ। ਹੂੰ। ਹੂੰ।
ਭਾਸ਼ਾ ਜਿਸ ਦੀਆਂ ਧੁਨੀਆਂ ਨੇ ਅਜੇ ਆਕਾਰ ਲੈਣਾ ਹੈ, ਹਰਫਾਂ ਨੇ ਅਜੇ ਅਰਥ ਗ੍ਰਹਿਣ ਕਰਨੇ ਹਨ।
ਹੂੰ। ਹੂੰ। ਹੂੰ।
ਬਹਿਰ ਦੀ ਗੱਲ ਕਰਦਿਆਂ ਮੈਂ ਭਾਸ਼ਾ ਦਾ ਮੁਥਾਜ ਹਾਂ, ਬਹਿਰ ਨਹੀਂ।
ਹੂੰ। ਹੂੰ।
ਬਹਿਰ ਦੀ ਗੱਲ ਕਰਦਿਆਂ ਮੈਂ ਭਾਸ਼ਾ ਦਾ ਮੁਥਾਜ ਹਾਂ, ਬਹਿਰ ਨਹੀਂ।
ਮੈਂ ਭਾਸ਼ਾ ਦਾ ਮੁਹਤਾਜ ਹਾਂ। ਹੂੰ।
ਉਸ ਕੋਲ ਆਪਣੀ ਭਾਸ਼ਾ ਹੈ ਜਿਸ ਦੇ ਅਰਥ ਕਰਨੇ ਕਵਿਤਾ ਸਿਰਜਣ ਵਾਂਗ ਹੈ।
ਹੂੰ। ਹੂੰ।
ਬਹਿਰ ਕੋਲ ਕਵਿਤਾ ਦੇ ਅਰਥਾਂ ਤੀਕ ਜਾਂਦਾ ਭਾਸ਼ਾ ਵਿਗਿਆਨ ਹੈ।
ਹੂੰ। ਹੂੰ।
ਮੈਂ ਚਾਹ ਕੇ ਵੀ ਬਹਿਰ ਦੀ ਭਾਸ਼ਾ ਨਹੀਂ ਸਿੱਖ ਸਕਣੀ, ਸਹਿਜ ਸੁਭਾਅ ਸਿੱਖ ਜਾਣੀ ਹੈ ਬਹਿਰ ਨੇ ਮੇਰੀ ਭਾਸ਼ਾ।
ਹੂੰ। ਹੂੰ। ਹੂੰ।
ਬਹਿਰ ਦੀ ਭਾਸ਼ਾ ਬ੍ਰਹਿਮੰਡੀ ਭਾਸ਼ਾ, ਬਹਿਰ ਦੀ ਭਾਸ਼ਾ ਬ੍ਰਹਿਮੰਡੀ ਭਾਸ਼ਾ, ਹਰ ਭਾਸ਼ਾ 'ਚ ਅਨੁਵਾਦ ਹੋ ਜਾਵੇ, ਸੈਂਕੜੇ ਹਜ਼ਾਰਾਂ ਲੱਖਾਂ ਲਿਪੀਆਂ ਇਸ ਵਿੱਚ ਸਮਾਵਣ।
ਹੂੰ। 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 ਹੂੰ।
ਬਹਿਰ ਨੇ ਅੱਜ ਪਹਿਲਾ ਕਦਮ ਪੁੱਟਿਆ ਹੈ, ਬਹਿਰ ਨੇ ਅੱਜ ਪਹਿਲਾ ਕਦਮ ਪੁੱਟਿਆ ਹੈ।
ਹੂੰ। ਪਹਿਲਾ ਕਦਮ ਪੁੱਟਿਆ।
ਇੱਕ ਕਦਮ ਧਰਤੀ ਗਾਹੀ ਹੈ, ਧਰਤੀ ਇੱਕ ਕਦਮ ਛੋਟੀ ਹੋ ਗਈ ਹੈ, ਵੱਡੀ ਹੋਵੇਗੀ ਬਹਿਰ, ਵੱਡੀ ਹੋ ਜਾਵੇਗੀ ਧਰਤ ਵੀ।
ਹੂੰ। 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 ਹੂੰ।
ਵੱਡੀ ਹੋਵੇਗੀ ਬਹਿਰ, ਵੱਡੀ ਹੋ ਜਾਵੇਗੀ ਧਰਤ ਵੀ।
ਇਹ ਹੋ ਜਾਵੇਗੀ ਤਾਂ।
ਕਦਮਾਂ ਨਾਲ ਨਹੀਂ ਗਾ ਸਕੇਗੀ, ਸੰਵਾਦ ਰਚਾਏਗੀ, ਭਾਸ਼ਾਵਾਂ ਅੰਦਰ ਫੈਲ ਜਾਵੇਗੀ।
ਹੂੰ। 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 ਸੋ ਬਹੁਤ ਵਧੀਆ ਲਿਖਿਆ ਤੁਸੀਂ ਬਹਿਰ ਦੇ ਉੱਤੇ, ਕਵਿਤਾ ਤੁਹਾਡੀ ਬੜੀ ਪਿਆਰੀ ਸੀਗੀ। ਜ਼ਿੰਦਗੀ ਦੇ ਰੰਗਾਂ ਨੂੰ ਲੈ ਕੇ ਕਿਸ ਤਰ੍ਹਾਂ ਤੁਸੀਂ ਮਤਲਬ ਕਿ ਆਪਣੀ ਕਵਿਤਾ ਦੇ ਵਿੱਚ ਵੀ ਰੰਗ ਭਰ ਦਿੱਤੇ ਨੇ ਤੇ ਵਧੀਆ ਲੱਗ ਰਿਹਾ। ਗੱਲ ਕੀਤੀ ਜਾਵੇ ਸਰ, ਮੌਜੂਦਾ ਸਮੇਂ ਦੇ ਵਿੱਚ ਸਾਹਿਤਿਕ ਸਭਾਵਾਂ ਦੇ ਵਿੱਚ ਤੁਸੀਂ ਅਕਸਰ ਜਾਂਦੇ ਹੋ, ਸ਼ਾਮਲ ਹੁੰਦੇ ਹੋ, ਅਸੀਂ ਵੇਖਦੇ ਵੀ ਰਹਿੰਦੇ ਹਾਂ, ਤੇ ਕਿਹੜੀਆਂ-ਕਿਹੜੀਆਂ ਸਾਹਿਤਿਕ ਸਭਾਵਾਂ ਦੇ ਨਾਲ ਤੁਸੀਂ ਮੌਜੂਦਾ ਸਮੇਂ ਦੇ ਵਿੱਚ ਜੁੜੇ ਹੋਏ ਹੋ?
ਅੰਮ੍ਰਿਤਸਰ ਦੇ ਵਿੱਚ ਅਸੀਂ ਕੁਝ ਦੋਸਤਾਂ ਨੇ ਰਲ ਕੇ ਇੱਕ ਸਾਹਿਤ ਸਭਾ ਬਣਾਈ ਹੈ, ਪੰਜਾਬੀ ਸਾਹਿਤ ਸੰਗਮ।
ਹੂੰ। ਜੀ।
ਉਹ 'ਚ ਅਸੀਂ ਕੁਝ ਨਵੀਆਂ ਪਿਰਤਾਂ ਪਾਈਆਂ ਸਨ, ਜਿਵੇਂ ਪ੍ਰਧਾਨਗੀ ਮੰਡਲ ਨਹੀਂ ਸਜਾਉਣਾ, ਸਾਹਮਣੇ ਨਹੀਂ ਕਿਸੇ ਨੂੰ ਬਿਠਾਉਣਾ, ਕਿਸੇ ਨੂੰ ਸਨਮਾਨਿਤ ਨਹੀਂ ਕਰਨਾ, ਕਿਸੇ ਨੂੰ ਬੁੱਕੇ ਭੇਟ ਨਹੀਂ ਕਰਨੇ, ਕਿਸੇ ਦੀ ਕਿਤਾਬ ਬਾਰੇ ਕੋਈ ਸਨਮਾਨ ਨਹੀਂ ਕਿਸੇ ਦਾ ਕਰਨਾ ਉੱਥੇ ਬੁਲਾ ਕਿਸੇ ਨੂੰ।
ਹੂੰ। ਹੂੰ। ਜੀ। ਹੂੰ। ਹੂੰ।
ਇਹ ਨਵੀਆਂ ਪਿਰਤਾਂ ਸਾਡੀਆਂ, ਲੋਕਾਂ ਨੇ ਪਸੰਦ ਵੀ ਕੀਤਾ, ਅਸੀਂ ਬੜੇ ਫੰਕਸ਼ਨ ਉਹਦੇ ਕੀਤੇ ਆ।
ਹੂੰ। ਜੀ। ਹੂੰ। ਜੀ।
ਫਿਰ ਕੁਛ ਕਾਰਨਾਂ ਕਰਕੇ ਅਸੀਂ ਹੌਲੀ ਹੌਲੀ ਉਹਦਾ ਨਾਂ ਬਦਲ ਦਿੱਤਾ ਹੈ।
ਜੀ।
ਹੁਣ ਉਹ ਰਾਬਤਾ ਮੁਕਾਲਮਾ ਕਾਵਿ ਮੰਚ ਨਾਂ ਦੀ ਸੰਸਥਾ ਹੈ, ਉਹਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ।
ਅੱਛਾ। ਹੂੰ ਹੂੰ।
ਅਸੀਂ ਉਹ 'ਚ ਸੀਮਤ ਆਪਣੇ ਮੈਂਬਰ ਰੱਖੇ ਨੇ ਜਿਹੜੇ ਸਮਰਪਿਤ ਨੇ ਕਵਿਤਾ ਨੂੰ, ਸਾਹਿਤ ਨੂੰ, ਜਿਹੜੇ ਸੰਜੀਦਾ ਨੇ, ਜਿਨ੍ਹਾਂ ਨੂੰ ਇਹ ਸਾਰੀਆਂ ਗੱਲਾਂ ਵਿੱਚ ਕੋਈ ਦਿਲਚਸਪੀ ਨਹੀਂ ਹੈ ਕਿ ਮੈਂ ਪ੍ਰਧਾਨਗੀ ਮੰਡਲ 'ਚ ਬੈਠਣਾ ਜਾਂ ਮੈਂ ਬੁੱਕਾ ਮੈਨੂੰ ਕੋਈ ਦੇਵੇ ਜਾਂ ਮੇਰਾ ਕੋਈ ਸਨਮਾਨ ਕਰੇ, ਇਸ ਤਰ੍ਹਾਂ ਦੀ ਗੱਲਾਂ ਨੂੰ ਅਸੀਂ ਛੱਡ ਕੇ ਉਹ ਕਰਦੇ, ਅਸੀਂ ਕਰ ਰਹੇ, ਬੜਾ ਵਧੀਆ ਕੰਮ ਕਰ ਰਹੇ।
ਜੀ। ਹੂੰ। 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 ਹੂੰ ਹੂੰ ਹੂੰ। ਜੀ। ਜੀ।
ਹੋਰ ਸੰਸਥਾਵਾਂ ਵੀ ਕੰਮ ਕਰ ਰਹੀਆਂ ਆਪਣੇ ਆਪਣੇ ਪੱਧਰ 'ਤੇ, ਚੰਗਾ ਕੰਮ ਕਰ ਰਹੇ ਨੇ ਲੋਕ, ਸਾਹਿਤ ਨੂੰ ਉਤਸ਼ਾਹਿਤ ਕਰਦੇ ਨੇ, ਲੋਕ ਸਭਾਵਾਂ 'ਚ ਜਾ ਕੇ ਸਾਹਿਤ ਨਾਲ ਜੁੜਦੇ ਨੇ, ਤੁਹਾਡੇ ਨਾਲ ਵਾਕਫੀ ਬਣਦੀ, ਤੁਹਾਨੂੰ ਜਾਣ ਪਛਾਣ ਬਣਦੀ ਤੁਹਾਡੀ।
ਹੂੰ। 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 ਜੀ।
ਸਾਹਿਤ ਸਭਾਵਾਂ ਚੰਗਾ ਕੰਮ ਕਰ ਰਹੀਆਂ ਨੇ।
ਕਰ ਰਹੀ ਹਾਂ ਜੀ।
ਜਿਸ ਤਰ੍ਹਾਂ ਮਲਵਿੰਦਰ ਸਰ ਤੁਸੀਂ ਜ਼ਿਕਰ ਕੀਤਾ ਸੀਗਾ ਕਿ ਪ੍ਰਵਾਸ ਦੇ ਉੱਤੇ ਤੁਸੀਂ ਲਿਖਿਆ, ਉੱਥੇ ਦੇ ਜਿਹੜੇ ਅਨੁਭਵ ਨੇ ਉਹ ਤੁਸੀਂ ਸਾਂਝੇ ਕੀਤੇ ਆ। ਵਿਦੇਸ਼ ਜਾਣ ਦਾ ਅਕਸਰ ਤੁਹਾਨੂੰ ਬਹੁਤ ਵਾਰ ਮੌਕਾ ਵੀ ਮਿਲਿਆ, ਤੁਸੀਂ ਕੈਨੇਡਾ ਬਹੁਤ ਸਾਰੇ ਫੰਕਸ਼ਨ ਦੇ ਵਿੱਚ ਵੀ ਗਏ ਹੋ, ਸ਼ਿਰਕਤ ਕੀਤੀ ਹੈ, ਜਿਹੜੀਆਂ ਉੱਥੇ ਵਿਸ਼ਵ ਪੰਜਾਬੀ ਕਾਨਫਰੰਸ ਹੁੰਦੀਆਂ ਨੇ ਉਹਨਾਂ ਵਿੱਚ ਸ਼ਿਰਕਤ ਕੀਤੀ ਹੈ।
ਜੀ।
ਕੀ ਵਖਰੇਵਾਂ ਲੱਗਿਆ ਤੁਹਾਨੂੰ ਪੰਜਾਬ ਦੀ ਸਾਹਿਤਿ ਸਭਾਵਾਂ ਦੇ ਵਿੱਚ ਤੇ ਉੱਥੇ ਦੀਆਂ ਸਾਹਿਤਿ ਸਭਾਵਾਂ ਦੇ ਵਿੱਚ?
ਕੋਈ ਫਰਕ ਨਹੀਂ ਹੈ।
ਹੂੰ।
ਉਹ ਸਾਹਿਤ ਸਭਾਵਾਂ ਸਾਡੀਆਂ ਨੇ, ਅਸੀਂ ਇੱਥੋਂ ਜਿੰਨੇ ਲੋਕ ਗਏ ਹਾਂ, ਅਸੀਂ ਇੱਥੋਂ ਪੰਜਾਬ ਚੋਂ ਉੱਠ ਕੇ ਉੱਥੇ ਬਰੈਂਪਟਨ ਚਲੇ ਗਏ ਜਾਂ ਸਰੀ ਚਲੇ ਗਏ ਜਾਂ ਕਿਸੇ ਹੋਰ ਸ਼ਹਿਰ ਚਲੇ ਗਏ, ਟੋਰਾਂਟੋ ਚਲੇ ਗਏ, ਅਸੀਂ ਅਸੀਂ ਹੋਏ ਉੱਥੇ ਵੀ।
ਹੂੰ। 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 ਜੀ।
ਅਤੇ ਜੋ ਕੁਝ ਸਾਡੇ ਕੋਲ ਇੱਥੇ ਹੈਗਾ ਅਸੀਂ ਉਹ ਨਾਲ ਹੀ ਲੈ ਕੇ ਗਏ ਹਾਂ।
ਹੂੰ।
ਜੇ ਕੁਝ ਕਮਜ਼ੋਰੀਆਂ, ਕੁਝ ਬੁਰਾਈਆਂ ਸਾਡੇ 'ਚ ਹੈਗੀਆਂ, ਜੇ ਕੋਈ ਈਰਖਾ, ਕੋਈ ਦੁਸ਼ਮਣਬਾਜ਼ੀ ਸਾਡੇ 'ਚ ਹੈਗੀ ਹੈ, ਉਹ ਸਾਡੇ ਨਾਲ ਉੱਥੇ ਵੀ ਗਈ ਹੈ।
ਹੂੰ। ਹੂੰ। ਹੂੰ।
ਸਾਹਿਤ ਸਭਾਵਾਂ ਦੀ ਆਪਸੀ ਖਿੱਚੋਤਾਣ ਉੱਥੇ ਵੀ ਹੈ।
ਹੂੰ। ਉੱਥੇ ਵੀ।
ਉੱਥੇ ਵੀ ਤੁਹਾਨੂੰ ਲੋਕ ਕਹਿਣਗੇ ਵੀ ਤੂੰ ਸਾਡੀ ਸ- ਸਾਹਿਤ ਸਭਾ 'ਚ ਆਉਣਾ ਹੀ, ਤੂੰ ਇੱਥੋਂ ਪੰਜਾਬ ਤੋਂ ਪਹਿਲੀ ਵਾਰ ਜਾਓ ਤੁਸੀਂ ਨਾ, ਸਾਹਿਤ ਸਭਾਵਾਂ ਤੁਹਾਨੂੰ ਮ- ਮਤਲਬ ਕੋਸ਼ਿਸ਼ ਕਰਦੀਆਂ ਕਿ ਸਾਡੇ ਸਾਡੀ ਸਾਹਿਤ ਸਭਾ ਦੇ ਸਮਾਗਮ 'ਚ ਆਵੇ, ਅਸੀਂ ਉੱਥੇ ਇਹਨੂੰ ਇੰਟਰੋਡਿਊਸ ਕਰਵਾਈਏ ਦੂਜਿਆਂ ਨਾਲ, ਹੋਰ ਕਿਤੇ ਨਾ ਜਾਵੇ।
ਹੂੰ। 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 ਜੀ। ਹੂੰ।
ਉਹ ਇਹ ਸਾਰੀਆਂ ਸਾਰਾ ਕੁਝ ਨਾਲ ਹੀ ਚੱਲਦਾ।
ਨਾਲ ਹੀ ਚੱਲਦਾ।
ਔਰ ਇੱਥੇ ਦੀ ਵੀ ਗੱਲ ਜੇ ਵੀ ਕਰੀਏ ਤਾਂ ਇੱਥੇ ਜੇ ਅੱਜ ਲੋਕ ਕਹਿੰਦੇ ਅੱਜ ਯਾਰ ਸਾਹਿਤ ਸਭਾਵਾਂ ਇੰਝ ਕਰਦੀਆਂ ਇੰਝ ਕਰਦੀਆਂ, ਅੱਜ ਤੋਂ ਪੰਜਾਹ ਸਾਲ ਪਹਿਲਾਂ ਵੀ ਇੰਝ ਹੀ ਕਰਦੀਆਂ ਸੀ।
ਹੂੰ। ਹੂੰ। ਜੀ।
ਹਾਂ।
ਇਸੇ ਤਰ੍ਹਾਂ ਇਹ ਤਾਂ ਚਲੋ ਹੋ ਗਈ ਸਾਹਿਤ ਸਭਾਵਾਂ ਦੀ ਗੱਲ। ਇਸੇ ਤਰ੍ਹਾਂ ਜੇ ਸਾਹਿਤ ਦੀ, ਪੰਜਾਬੀ ਸਾਹਿਤ ਦੀ ਜਾਂ ਪੰਜਾਬੀ ਮਾਂ ਬੋਲੀ ਦੀ ਗੱਲ ਕਰ ਲਈ ਜਾਵੇ ਤਾਂ ਉਹ ਤੁਹਾਨੂੰ ਕੀ ਵਖਰੇਵਾਂ, ਉਹਦੇ ਵਿੱਚ ਕੀ ਵਖਰੇਵਾਂ ਲੱਗਿਆ ਪੰਜਾਬ ਤੇ ਉੱਥੇ ਜਾ ਕੇ?
ਉੱਥੇ ਕੈਨੇਡਾ ਦੇ ਵਿੱਚ ਮੈਂ ਜੋ ਮਹਿਸੂਸ ਕੀਤਾ ਨਾ ਕਿ ਉੱਥੇ ਮਾਂ ਬੋਲੀ ਬਾਰੇ, ਭਾਸ਼ਾ ਬਾਰੇ ਲੋਕ ਸੁਚੇਤ ਜ਼ਿਆਦਾ ਹੁੰਦੇ ਇੱਥੋਂ ਨਾਲੋਂ।
ਹੂੰ। ਹੂੰ।
ਖਾਸ ਕਰਕੇ ਉਹਨਾਂ ਦਾ ਸਭ ਤੋਂ ਵੱਡਾ ਫਿਕਰ ਉੱਥੇ ਇਹ ਹੁੰਦਾ ਕਿ ਸਾਡੇ ਬੱਚੇ ਪੰਜਾਬੀ ਨੂੰ ਸਮਝਣ, ਬੋਲਣ ਜੋਗੇ ਹੋਣ।
ਹੂੰ। ਜੀ।
ਜੇ ਲਿਖ ਨਹੀਂ ਸਕਦੇ ਤੇ ਘੱਟੋ ਘੱਟ ਉਹਦੇ ਵਾਸਤੇ ਸਕੂਲ ਪੱਧਰ ਦੇ ਉੱਤੇ ਦੁਨੀਆ ਦੇ ਕੁੱਲ ਭਾਸ਼ਾਵਾਂ ਤੋਂ ਕੋਈ ਚੋਣਵੀਆਂ ਭਾਸ਼ਾਵਾਂ ਦੇ ਉੱਥੇ ਕਲਾਸ ਲੱਗਦੀ ਹਫ਼ਤੇ 'ਚ ਇੱਕ ਵਾਰ।
ਹੂੰ। ਹੂੰ। ਹੂੰ।
ਉੱਥੇ ਪੰਜਾਬੀ ਦੀ ਕਲਾਸ ਵੀ ਲੱਗਦੀ ਹੈ।
ਜੀ।
ਉੱਥੇ ਗੁਰਦੁਆਰਿਆਂ ਦੇ ਵਿੱਚ ਸਪੈਸ਼ਲ ਇੰਤਜ਼ਾਮ ਕੀਤੇ ਨੇ ਕਿ ਹਫ਼ਤੇ 'ਚ ਇੱਕ ਦਿਨ ਉੱਦਣ ਕਲਾਸ ਲੱਗਦੀ, ਪੰਜਾਬੀ ਪੜ੍ਹਾਉਂਦੇ ਨੇ ਬਕਾਇਦਾ ਉੱਥੇ।
ਹੂੰ।
ਹਾਂ, ਉੱਥੇ ਫਿਰ ਕੁਝ ਸੰਸਥਾਵਾਂ ਵੀ ਨੇ ਜਿਹੜੀਆਂ ਆਪਣੇ ਪੱਧਰ 'ਤੇ ਕੰਮ ਕਰਦੀਆਂ, ਲੋਕਾਂ ਨੂੰ ਪੜ੍ਹਾ ਰਹੀਆਂ।
ਹੂੰ, ਹੂੰ, ਹੂੰ।
ਕੁਛ ਬੱਚੇ ਜਿਹੜੇ ਨੇ ਉੱਥੇ ਪੈਦਾ ਹੋਏ, ਉਹਨਾਂ ਨੂੰ ਮੁਸ਼ਕਲ ਵੀ ਆ ਰਹੀ ਹੈ।
ਜੀ। ਹੂੰ।
ਉਹ ਕੁਛ ਸਾਡੇ ਮਾਪਿਆਂ ਦੇ ਮਨਾਂ 'ਚ ਕਿਤੇ ਇੱਕ ਵਹਿਮ ਬੈਠਾ ਹੈ ਕਿ ਸਾਡਾ ਬੱਚਾ ਜੇ ਪੰਜਾਬੀ ਬੋਲਣ ਲੱਗ ਗਿਆ, ਪੰਜਾਬੀ ਲਿਖਣ ਲੱਗ ਗਿਆ, ਤਾਂ ਇਹ ਤਾਂ ਇੱਥੋਂ ਦੀ ਭਾਸ਼ਾਵਾਂ ਜਿਹੜੀਆਂ ਇੰਗਲਿਸ਼ ਵਗੈਰਾ ਉਹ ਕਿੱਦਾਂ ਸਿੱਖੂਗਾ, ਇਹ ਤਾਂ ਪਿੱਛੇ ਰਹਿ ਜਾਊਗਾ।
ਜੀ। ਹੂੰ। ਹੂੰ।
ਜਦ ਕਿ ਇੰਝ ਨਹੀਂ ਹੈ।
ਪਿੱਛੇ ਬਿਲਕੁਲ।
ਉੱਥੇ ਜਿਹੜਾ ਬੱਚਾ ਉੱਥੇ ਪੈਦਾ ਹੋਇਆ ਜਾਂ ਇੱਥੋਂ ਗਿਆ ਹੈ, ਉਹ ਜਦੋਂ ਸਕੂਲ ਜਾਂਦਾ, ਗਰਾਊਂਡ 'ਚ ਜਾਂਦਾ, ਪਾਰਕ 'ਚ ਜਾਂਦਾ ਜਾਂ ਹੋਰ ਕਿਤੇ ਵੀ ਜਾਂਦਾ, ਉੱਥੇ ਉਹ ਉਹੀ ਭਾਸ਼ਾ ਬੋਲਦਾ, ਇੰਗਲਿਸ਼ ਹੀ, ਉਹੀ ਸਿੱਖਦਾ ਹੈ।
ਹੂੰ। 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 ਜੀ।
ਸਿਰਫ ਘਰ ਦੇ ਵਿੱਚ ਤੁਸੀਂ ਉਹਨੂੰ ਇਹ ਮਾਹੌਲ ਦਿਓ ਕਿ ਉਹਦੇ ਨਾਲ ਪੰਜਾਬੀ 'ਚ ਗੱਲ ਕਰੋ, ਉਹਨੂੰ ਕਹੋ ਤੂੰ ਪੰਜਾਬੀ 'ਚ ਸਾਡੇ ਨਾਲ ਗੱਲ ਕਰ, ਤੈਨੂੰ ਸਾਨੂੰ ਤੇਰੀ ਭਾਸ਼ਾ ਸਮਝ ਨਹੀਂ ਆਉਂਦੀ, ਤੂੰ ਜੋ ਇੰਗਲਿਸ਼ ਬੋਲਦਾ ਸਾਨੂੰ ਨਹੀਂ ਪਤਾ ਲੱਗਦਾ।
ਹੂੰ। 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 ਜੀ।
ਅਤੇ ਇੰਝ ਕਰਦੇ ਵੀ ਨੇ ਕੁਛ ਲੋਕ, ਖਾਸ ਕਰਕੇ ਜਿਹੜੇ ਗ੍ਰੈਂਡ ਪੇਰੈਂਟਸ ਨੇ, ਇਹ ਬਹੁਤ ਵੱਡੀ ਭੂਮਿਕਾ ਨਿਭਾਉਂਦੇ ਨੇ ਬੱਚਿਆਂ ਨੂੰ ਆਪਣੀ ਮਾਤ ਭਾਸ਼ਾ ਨਾਲ ਜੋੜਨ ਦੀ, ਕਿਉਂਕਿ ਉਹਨਾਂ ਨੂੰ ਤੇ ਨਹੀਂ ਦੂਜੀ ਭਾਸ਼ਾ ਆਉਂਦੀ ਹੁੰਦੀ ਇੰਗਲਿਸ਼ ਵਗੈਰਾ, ਉਹਨਾਂ ਤੇ ਪੰਜਾਬੀ 'ਚ ਗੱਲ ਕਰਨੀ ਹੁੰਦੀ ਹੈ, ਔਰ ਉਹ ਕਹਿਣਗੇ ਵੀ ਤੂੰ ਸਾਨੂੰ ਪੰਜਾਬੀ ਦੱਸ ਕੀ ਕਹਿਣਾ ਚਾਹੁੰਦਾ ਹੈ, ਤਾਂ ਉਹ ਇੰਝ ਚਾਹੀਦਾ ਹੈ ਔਰ ਉਹ ਕਰਦੇ ਨੇ ਲੋਕ, ਉੱਥੇ ਹੋ ਰਿਹਾ ਹੈ।
ਹੂੰ। ਹੂੰ। ਜੀ। ਜੋੜਨ ਦੀ, ਬਿਲਕੁਲ। ਹੂੰ, ਹੂੰ। ਜੀ। ਹੂੰ। ਜੀ, ਜੀ।
ਹਾਂਜੀ
ਕਿਉਂਕਿ ਹਰ ਕੋਈ ਇਹ ਚਾਹੁੰਦਾ ਕਿ ਉਹਨਾਂ ਦਾ ਬੱਚਾ ਆਪਣੀ ਮਾਂ ਬੋਲੀ ਦੇ ਨਾਲ ਜਿਹੜਾ ਹੈ ਕਿ ਉਹ ਹਮੇਸ਼ਾ ਜੁੜਿਆ ਰਹੇ।
ਹਾਂਜੀ, ਜੁੜਿਆ ਰਹੇ।
ਅ, ਇਸੇ ਤਰ੍ਹਾਂ ਸਰ ਗੱਲ ਕੀਤੀ ਜਾਵੇ ਮਾਣ ਸਨਮਾਨ ਦੀ ਤਾਂ ਕਾਫੀ ਲੰਮਾ ਅਰਸਾ ਹੋ ਗਿਆ ਤੁਹਾਨੂੰ ਪੰਜਾਬੀ ਸਾਹਿਤ ਦੇ ਵਿੱਚ ਅ, ਵਿਚਰਦੇ ਹੋਇਆਂ, ਤੇ ਅਸੀਂ ਚਾਹੁੰਦੇ ਹਾਂ ਕਿ ਇਹ ਵੀ ਜ਼ਰੂਰ ਦੱਸਿਆ ਜਾਵੇ ਅ, ਕਿ ਕੋਈ ਖਾਸ ਮਾਣ ਸਨਮਾਨ ਦਾ ਜ਼ਿਕਰ ਕਰਨਾ ਵੀ ਤੁਸੀਂ ਜ਼ਰੂਰੀ ਸਮਝਦੇ ਹੋਵੋ।
ਸਭ ਤੋਂ ਵੱਡਾ ਮਾਣ ਸਨਮਾਨ ਦੇਖੋ ਨਾ, ਤੁਸੀਂ ਅੱਜ ਮੈਨੂੰ ਬੁਲਾਇਆ, ਮੇਰੇ ਨਾਲ ਗੱਲਬਾਤ ਕਰ ਰਹੇ ਹੋ, ਹੈਂ, ਸਾਹਮਣੇ ਬਿਠਾ ਕੇ Doordarshan ਦੇ ਉੱਪਰ ਜਾਂ ਟੈਲੀਕਾਸਟ ਹੋਏਗਾ, ਲੋਕ ਦੇਖਣਗੇ, ਇਹੀ ਸਨਮਾਨ ਹੁੰਦੇ।
ਹੂੰ, ਜੀ। ਹੂੰ। ਹੂੰ।
ਤੀਜੀ ਚੌਥੀ ਵਾਰ ਮੈਂ ਤੇ Doordarshan 'ਤੇ ਆਇਆ, ਰੇਡੀਓ 'ਤੇ ਵੀ ਗਿਆ ਹੈਗਾ, ਹੈਂ, ਕੁਝ ਸਭਾਵਾਂ ਵਾਲੇ ਬੁਲਾ ਕੇ ਰੂਬਰੂ ਕਰਾਉਂਦੇ ਨੇ, ਇਹ ਸਨਮਾਨ ਹੁੰਦੇ ਨੇ।
ਜੀ। ਜੀ। ਹੂੰ, ਜੀ।
ਬਾਕੀ ਜਿਹੜੇ ਦੂਜੇ ਸਨਮਾਨ ਨੇ ਕਿ ਤੁਹਾਨੂੰ ਕੋਈ ਲਿਫਾਫਾ ਦਿੱਤਾ ਜਾਂਦਾ ਹੈ ਜਾਂ ਤੁਹਾਡੀ ਗਲ 'ਚ ਪਾ ਕੇ ਕੁਛ ਫੋਟੋ ਲਵਾਈ ਜਾਂਦੀ, ਉਹ ਅਲੱਗ ਨੇ, ਉਹ ਨਹੀਂ ਮੈਨੂੰ ਕਦੀ ਮਿਲਿਆ, ਨਾ ਮੈਨੂੰ ਕੋਈ ਉਹਦੀ ਤਮੰਨਾ ਹੀ ਕਿ ਮਿਲੇ।
ਹੂੰ। ਜੀ। ਹੂੰ, ਹੂੰ, ਹੂੰ।
ਆਹ ਬਹੁਤ ਵੱਡੇ ਸਨਮਾਨ ਨੇ। ਜੇ ਕੋਈ ਤੁਹਾਡੀ ਕਿਤਾਬ ਕਵਿਤਾ ਪੜ੍ਹ ਕੇ, ਕਿਤਾਬ ਪੜ੍ਹ ਕੇ ਤੁਹਾਨੂੰ ਕੋਈ ਫੋਨ ਕਰਦਾ ਹੈ ਜਾਂ ਉਹਦੇ ਬਾਰੇ ਕੋਈ ਟਿੱਪਣੀ ਕਰਦਾ ਹੈ, ਉਹ ਸਨਮਾਨ ਹੁੰਦਾ ਹੈ।
ਕਿਉਂਕਿ ਸਭ ਤੋਂ ਹੂੰ। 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 ਸਨਮਾਨ, ਬਿਲਕੁਲ ਵੀ ਪਾਠਕਾਂ ਦਾ ਹੁੰਗਾਰਾ ਸਭ ਤੋਂ ਵੱਡਾ ਸਨਮਾਨ ਹੁੰਦਾ।
ਹੂੰ ਹੁੰਦਾ।
ਅ, ਤੇ ਜਾਂਦੇ ਜਾਂਦੇ ਅਸੀਂ ਇਹ ਜ਼ਰੂਰ ਪੁੱਛਣਾ ਚਾਹਾਂਗੇ ਕਿ ਭਵਿੱਖ ਦੀਆਂ ਕੀ ਯੋਜਨਾਵਾਂ ਨੇ ਤੇ ਅ, ਜਲਦੀ ਹੀ ਪਾਠਕਾਂ ਲਈ ਹੋਰ ਕੀ ਕੁਝ ਲੈ ਕੇ ਆ ਰਹੇ ਹੋ?
ਜਦੋਂ ਮੈਂ ਐਤਕੀ ਕੈਨੇਡਾ ਤੋਂ ਆਇਆ ਨਾ, ਫਰਵਰੀ ਦੇ ਵਿੱਚ ਆਇਆ ਸੀਗਾ, ਅਤੇ ਮੈਂ ਇਹ ਨਹੀਂ ਕਿ ਮੈਂ ਹੁਣ ਧੜਾ ਧੜ ਲਿਖਣ ਲੱਗ ਪਿਆ ਵਾਂ ਜਾਂ ਇੱਕਦਮ ਮੇਰੇ ਅੰਦਰੋਂ ਕੁਛ ਫੁੱਟ ਗਿਆ।
ਹਾਂ। ਹੂੰ, ਹੂੰ, ਹੂੰ। ਹੂੰ।
ਪਿਛਲੇ ਪੰਜ ਸੱਤ ਸਾਲਾਂ 'ਚ ਜਿਹੜਾ ਮੈਂ ਕੰਮ ਕੀਤਾ ਮੇਰੇ ਕੋਲ ਪਿਆ ਜਮ੍ਹਾਂ, ਉਹ ਮੈਂ ਉਹਨੂੰ ਸੋਚ ਕੇ ਮੈਂ ਕਿਹਾ ਸੀ ਕਿ ਮੈਂ ਪੰਜ ਕਿਤਾਬਾਂ ਛਪਾਉਣੀਆਂ ਨੇ ਇੰਡੀਆ 'ਚ ਹੁਣ ਰਹਿੰਦਿਆਂ ਰਹਿੰਦਿਆਂ।
ਜੀ। ਜੀ। ਜੀ।
ਤਿੰਨ ਛਪ ਗਈਆਂ, ਇੱਕ ਸ਼ਾਹਮੁਖੀ ਵਾਲੀ ਲਾਹੌਰ 'ਚ, ਦੋ ਆ ਇੱਥੇ ਬਹਿਰ ਅਤੇ ਪ੍ਰਵਾਸ ਦੇ ਸਰੋਕਾਰ, ਦੋ ਹੋਰ ਨੇ, ਉਹ ਦੋਵਾਂ ਦਾ ਮੈਟਰ ਮੇਰੇ ਕੋਲ ਪਿਆ।
ਹੂੰ। ਹੂੰ। ਜੀ। ਜੀ।
ਅਤੇ ਉਹ ਮੈਂ ਮੇਰਾ ਮਾਰਚ ਵਿੱਚ ਜਨਮ ਦਿਨ ਹੁੰਦਾ, ਮਾਰਚ ਤੱਕ ਮੈਂ ਉਹ ਦੋ ਕਿਤਾਬਾਂ ਹੋਰ ਛਪਾਉਣੀਆਂ।
ਕੰਪਲੀਟ ਕਰਨੀਆਂ ਨੇ।
ਹਾਂ ਹਾਂ
ਦੁਆ ਕਰਦੇ ਹਾਂ ਕਿ ਜਲਦੀ ਜੋ ਤੁਹਾਡੇ ਪ੍ਰੋਜੈਕਟ ਅਧੂਰੇ ਨੇ ਅ, ਜਲਦੀ ਕੰਪਲੀਟ ਹੋਣ ਤੇ ਸਾਡੇ ਪਾਠਕਾਂ ਤੱਕ ਉਹ ਚੀਜ਼ਾਂ ਪਹੁੰਚਣ।
ਹਾਂਜੀ
ਅ, ਜਾਂਦੇ ਜਾਂਦੇ ਗੱਲ ਕਰਾਂਗੇ ਕਿ ਤੁਸੀਂ ਇੱਕ ਬਤੌਰ ਅਧਿਆਪਕ ਦੇ ਤੌਰ ਤੇ ਸੇਵਾਵਾਂ ਨਿਭਾਉਂਦੇ ਰਹੇ ਆ ਤੇ ਕਾਫੀ ਤੁਸੀਂ ਬੱਚਿਆਂ ਨੂੰ ਵੀ ਗਾਈਡ ਕੀਤਾ ਹੈ, ਤੇ ਉਹਦੇ ਬਾਰੇ ਵੀ ਦੋ ਲਫ਼ਜ਼ਾਂ ਦੇ ਵਿੱਚ ਅਸੀਂ ਚਾਹੁੰਦੇ ਕਿ ਕੁਛ ਨਾ ਕੁਛ ਜ਼ਰੂਰ ਦੱਸੋ।
ਹਾਂਜੀ ਹਾਂਜੀ ਹਾਂਜੀ। ਮੈਂ ਇੱਥੇ ਜਦੋਂ ਲੈਕਚਰਰ ਬਣ ਕੇ ਆਪਣੇ ਪਿੰਡ ਵਾਲੇ ਸਕੂਲ 'ਚ ਆ ਗਿਆ ਸੀ, ਪੰਜਾਬੀ ਲੈਕਚਰਰ ਬਣ ਕੇ, ਉੱਥੇ ਲਾਇਬ੍ਰੇਰੀ ਦਾ ਇੰਚਾਰਜ ਮੈਂ ਸੀ।
ਹੂੰ। ਜੀ।
ਮੈਂ ਕੋਸ਼ਿਸ਼ ਕੀਤੀ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਲਾਇਬ੍ਰੇਰੀ ਨਾਲ ਜੋੜਾਂ, ਕਿਤਾਬਾਂ ਨਾਲ ਜੋੜਾਂ, ਉਹਨਾਂ ਨੂੰ ਪੜ੍ਹਨ ਦੀ ਉਹਨਾਂ ਦੇ ਅੰਦਰ।
ਜੋੜਾਂ 'ਚ। ਹੂੰ।
ਮੈਂ ਬੱਚਿਆਂ ਨੂੰ ਇਹ ਕਹਿੰਦਾ ਸੀ ਕਿ ਤੁਸੀਂ ਜੇ ਕਿਤਾਬਾਂ ਨਾਲ ਦੋਸਤੀ ਕਰ ਲਓਗੇ, ਕਿਤਾਬਾਂ ਪੜ੍ਹਨ ਲੱਗ ਜਾਓਗੇ, ਤੇ ਤੁਹਾਨੂੰ ਕਿਸੇ ਅਧਿਆਪਕ ਦੀ ਲੋੜ ਨਹੀਂ ਰਹਿਣੀ।
ਹੂੰ। ਹੂੰ। ਲੋੜ ਨਹੀਂ ਪੈਣੀ ਜੀ। ਅ, ਤੁਸੀਂ ਇੱਕ ਗੱਲ ਵੀ ਬਹੁਤ ਸੋਹਣੀ ਦੱਸੀ ਸੀ ਕਿ ਜਿਸ ਕ- ਅ, ਸਕੂਲ ਤੋਂ ਤੁਸੀਂ ਪੜ੍ਹੇ ਤੇ ਉਸੇ ਸਕੂਲ 'ਚ ਤੁਸੀਂ ਅ, ਸੇਵਾਵਾਂ ਵੀ ਨਿਭਾਈਆਂ, ਉੱਥੇ ਰਿਟਾਇਰ ਹੋਏ, ਤੇ ਕਾਫੀ ਇਹ ਮਾਣ ਵਾਲੀ ਗੱਲ ਹੈ।
ਇਹ ਹਾਂ, ਉੱਥੋਂ ਹੀ ਮੈਂ ਮੈਂ ਉੱਥੋਂ ਹੀ ਰਿਟਾਇਰ ਉੱਥੋਂ ਉੱਥੋਂ ਰਿਟਾਇਰ ਹੋਇਆ। ਹਾਂਜੀ,
ਅ, ਸਰ ਤੁਸੀਂ ਅੱਜ ਸਾਡੇ ਸੱਦੇ ਨੂੰ ਕਬੂਲ ਕਰਦੇ ਹੋਏ ਸਾਡੇ ਸਟੂਡੀਓ 'ਚ ਆਏ, ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਜੀ।